ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ ਚਟਪਟੀ ਜੀ ਇੱਕਦਮ ਅਰਬੀ ਦੀ ਸਬਜ਼ੀ, ਬਿਲਕੁਲ ਨਵੇਂ ਤਰੀਕੇ ਨਾਲ ਤੁਹਾਨੂੰ ਬਣਾ ਕੇ ਦੱਸਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਇਹਨੂੰ ਬਹੁਤ ਜ਼ਿਆਦਾ ਟੇਸਟੀ ਬਣਾ ਕੇ ਤਿਆਰ ਕਰ ਸਕਦੇ ਹੋ। ਅਰਬੀ ਦੀ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਰਬੀ ਦੀ ਸਬਜ਼ੀ ਬਣਾਉਣ ਲਈ ਮੈਂ ਇੱਥੇ ਇੱਕ ਕਿਲੋ ਅਰਬੀ ਲਈ ਸੀ। ਤੁਸੀਂ ਜਿੰਨੀ ਮਾਤਰਾ ਵਿੱਚ ਬਣਾਉਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਲੈ ਸਕਦੇ ਹੋ, ਕਿਉਂਕਿ ਅਰਬੀ ਦੀ ਸਬਜ਼ੀ ਸਾਡੇ ਘਰ ਵਿੱਚ ਬਹੁਤ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ। ਇਸ ਕਰਕੇ ਮੈਂ ਇੱਕ ਕਿਲੋ ਇਕੱਠੀ ਬਣਾ ਕੇ ਰੱਖ ਲੈਂਦੀ ਹਾਂ ਤਾਂ ਤਾਂ ਕਿ ਦੋ ਟਾਈਮ ਚੱਲ ਸਕੇ। ਇਹਦਾ ਅਸੀਂ ਛਿਲਕਾ ਉਤਾਰ ਲਾਂਗੇ ਅਸੀਂ ਅਰਬੀ ਦਾ। ਤੁਸੀਂ ਜੇ ਤੁਹਾਡੇ ਹੱਥਾਂ 'ਤੇ ਖਾਰਿਸ਼ ਵਗੈਰਾ ਹੁੰਦੀ ਹੈ ਤਾਂ ਸਰ੍ਹੋਂ ਦਾ ਤੇਲ ਲਗਾ ਕੇ ਹੱਥਾਂ ਨੂੰ ਥੋੜ੍ਹਾ ਜਿਹਾ ਫਿਰ ਅਰਬੀ ਦਾ ਛਿਲਕਾ ਉਤਾਰ ਸਕਦੇ ਹੋ। ਇਹਦੇ ਨਾਲ ਹੱਥਾਂ 'ਤੇ ਖਾਜ ਵਗੈਰਾ ਨਹੀਂ ਹੁੰਦੀ। ਇਸ ਤਰੀਕੇ ਦਾ ਅਸੀਂ ਸਾਰੀ ਅਰਬੀ ਨੂੰ ਛਿਲਕਾ ਉਤਾਰ ਕੇ ਤਿਆਰ ਕਰ ਲਾਂਗੇ। ਅਰਬੀ ਨੂੰ ਅਸੀਂ ਛਿਲਕਾ ਉਤਾਰ ਕੇ ਰੱਖ ਲਿਆ। ਹੁਣ ਇਹਦੇ ਲੰਬੇ ਪੀਸ ਵਿੱਚ ਕਟਿੰਗ ਕਰਾਂਗੇ। ਤੁਸੀਂ ਚਾਹੋ ਤਾਂ ਇਹਨੂੰ ਗੋਲ ਪੀਸ ਵਿੱਚ ਵੀ ਕਟਿੰਗ ਕਰ ਸਕਦੇ ਹੋ। ਨਾ ਹੀ ਜ਼ਿਆਦਾ ਮੋਟੇ ਪੀਸ ਕਰਨੇ ਆ, ਨਾ ਹੀ ਜ਼ਿਆਦਾ ਪਤਲੇ। ਇਸ ਤਰੀਕੇ ਦੇ ਅਸੀਂ ਲੰਬੇ ਲੰਬੇ ਜਿਹੇ ਸਲਾਈਸ ਕੱਟ ਲਾਂਗੇ। ਇਹਨੂੰ ਅਸੀਂ ਹੁਣ ਕਟਿੰਗ ਕਰਕੇ ਦੋ ਤਿੰਨ ਵਾਰ ਚੰਗੀ ਤਰ੍ਹਾਂ ਧੋ ਲਿਆ ਤਾਂ ਕਿ ਇਹਦਾ ਸਟਾਰਚ ਦੂਰ ਹੋ ਜਾਵੇ। ਹੁਣ ਪੈਨ ਵਿੱਚ ਜਾਂ ਕੜਾਹੀ ਲਓ, ਜਿਹੜੀ ਵੀ ਤੁਸੀਂ ਲੈ ਰਹੇ ਹੋ, ਉਹਦੇ ਵਿੱਚ ਪਾਵਾਂਗੇ ਦੋ ਵੱਡੇ ਚਮਚ ਸਰ੍ਹੋਂ ਦੇ ਤੇਲ ਦੇ। ਅਰਬੀ ਦੀ ਸਬਜ਼ੀ ਜਿਹੜੀ ਸਰ੍ਹੋਂ ਦੇ ਤੇਲ ਵਿੱਚ ਬਣਾਈ ਹੋਈ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਇਹਨੂੰ ਅਸੀਂ ਸ਼ੈਲੋ ਫਰਾਈ ਕਰਾਂਗੇ, ਡੀਪ ਫਰਾਈ ਨਹੀਂ ਕਰਨੀ। ਚੰਗੀ ਤਰ੍ਹਾਂ ਦਸ ਦਸ ਤੋਂ ਪੰਦਰਾਂ ਮਿੰਟ ਇਹਨੂੰ ਪੱਕਣ ਦੇਵਾਂਗੇ ਸਲੋ ਗੈਸ 'ਤੇ। ਜਦੋਂ ਤੱਕ ਜਿਹੜੀ ਇੱਕ ਦਾ ਕੱਚਾ ਫਲੇਵਰ ਬਿਲਕੁਲ ਦੂਰ ਨਾ ਹੋ ਜਾਵੇ, ਉਦੋਂ ਤੱਕ ਅਸੀਂ ਪਕਾ ਲੈਣੀ ਆ। ਅਰਬੀ ਸਾਡੀ ਬਿਲਕੁਲ ਕੱਚੀ ਨਹੀਂ ਰਹਿਣੀ ਚਾਹੀਦੀ, ਨਹੀਂ ਤਾਂ ਜਦੋਂ ਅਸੀਂ ਖਾਂਦੇ ਹਾਂ ਅਰਬੀ ਨੂੰ ਤਾਂ ਗਲੇ ਵਿੱਚ ਖਾਰਿਸ਼ ਵਗੈਰਾ ਹੋਣ ਲੱਗ ਜਾਂਦੀ ਹੈ ਕਈ ਵਾਰ, ਜੇ ਕੱਚੀ ਰਹਿ ਜਾਂਦੀ ਹੈ ਤਾਂ। ਵਿੱਚ ਵਿੱਚ ਨੂੰ ਅਸੀਂ ਚਲਾਈ ਵੀ ਜਾਣਾ ਹੈ ਅਰਬੀ ਨੂੰ। ਚੰਗੀ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਬਰਾਊਨ ਕਲਰ ਆਉਣ ਤੱਕ ਪਕਾ ਲਵਾਂਗੇ ਇਸ ਤਰੀਕੇ 'ਤੇ, ਜਾਂ ਥੋੜ੍ਹੀ ਜਿਹੀ ਕ੍ਰਿਸਪੀ ਜਿਹੀ ਹੋ ਜਾਵੇ ਅਰਬੀ, ਇਸ ਤਰੀਕੇ ਦਾ ਅਸੀਂ ਥੋੜ੍ਹਾ ਜਿਹਾ ਇਹਨਾਂ ਨੂੰ ਦਬਾ ਕੇ ਦੇਖ ਲਵਾਂਗੇ ਤਾਂ ਕਿ ਇਹ ਨਰਮ ਹੋਣੀ ਚਾਹੀਦੀ ਹੈ, ਬਿਲਕੁਲ ਪੱਕੀ ਵੀ ਹੋਣੀ ਚਾਹੀਦੀ ਹੈ ਇਸ ਟਾਈਮ 'ਤੇ। ਇਸ ਤਰੀਕੇ ਨਾਲ ਸਪੂਨ ਨਾਲ ਅਸੀਂ ਮੈਸ਼ ਕਰਕੇ ਦੇਖਾਂਗੇ, ਸਾਡੀ ਅਰਬੀ ਬਿਲਕੁਲ ਪੱਕ ਕੇ ਤਿਆਰ ਆ। ਹੁਣ ਇਹਨੂੰ ਅਸੀਂ ਬਾਹਰ ਕੱਢ ਲਾਂਗੇ। ਬਿਲਕੁਲ ਵੀ ਕੱਚੀ ਨਹੀਂ ਰਹਿਣੀ ਚਾਹੀਦੀ ਹੈਗੀ। ਦਸ ਮਿੰਟ ਲੱਗ ਜਾਂਦੇ ਇਹਨੂੰ ਪੱਕਣ ਨੂੰ। ਹੁਣ ਅਸੀਂ ਇਹਨੂੰ ਬਾਹਰ ਕੱਢ ਲਾਂਗੇ ਇਸ ਤਰੀਕੇ ਨਾਲ। ਉਸੇ ਤੇਲ ਵਿੱਚ ਅਸੀਂ ਪਾਵਾਂਗੇ, ਮੈਂ ਚਾਰ ਪਿਆਜ਼ ਲਏ ਸੀ, ਉਹਨਾਂ ਦੇ ਦੇਖੋ ਉੱਪਰ ਵਾਲੀ ਪਰਤਾਂ ਉਤਾਰ ਕੇ ਲੈ ਲੈਣੀਆਂ ਨੇ। ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ। ਉੱਪਰ ਵਾਲੀਆਂ ਪਰਤਾਂ ਉਤਾਰ ਕੇ ਜਿਹੜਾ ਅੰਦਰ ਵਾਲਾ ਪਾਰਟ ਹੁੰਦਾ, ਅਸੀਂ ਉਹਨੂੰ ਬਰੀਕ ਕੱਟ ਕੇ ਤੜਕੇ ਵਿੱਚ ਯੂਜ਼ ਕਰ ਸਕਦੇ ਹਾਂ। ਇਸੇ ਤੇਲ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ ਤੇ ਇੱਕ ਇੰਚ ਅਦਰਕ ਦਾ ਟੁਕੜਾ ਤੇ ਚਾਰ ਤੋਂ ਪੰਜ ਲਸਣ ਦੀਆਂ ਕਲੀਆਂ ਨੂੰ ਮੈਂ ਦਰਦਰਾ 'ਚ ਕੁੱਟ ਕੇ ਲੈ ਲਿਆ ਹੈ। ਤੁਸੀਂ ਚਾਹੋ ਤਾਂ ਬਰੀਕ ਕਟਿੰਗ ਕਰਕੇ ਵੀ ਪਾ ਸਕਦੇ ਹੋ। ਅਦਰਕ ਲਸਣ ਨੂੰ ਚੰਗੀ ਤਰ੍ਹਾਂ ਪਕਾ ਲਿਆ ਮੈਂ। ਜਿਹੜੇ ਪਿਆਜ਼ ਨੂੰ ਅਸੀਂ ਬਰੀਕ ਕਟਿੰਗ ਕਰਕੇ ਰੱਖਿਆ ਸੀ, ਉਹ ਐਡ ਕਰ ਦਾਂਗੇ। ਪਿਆਜ਼ਾਂ ਨੂੰ ਅਸੀਂ ਥੋੜ੍ਹਾ ਜਿਹਾ ਪਿੰਕ ਕਲਰ ਆਉਣ ਤੱਕ ਭੁੰਨ ਲਾਂਗੇ, ਜ਼ਿਆਦਾ ਬਰਾਊਨ ਨਹੀਂ ਕਰਨੇ ਅਸੀਂ, ਥੋੜ੍ਹਾ ਜਿਹਾ ਇਹਨਾਂ ਦਾ ਟਰਾਂਸਪੇਰੈਂਟ ਹੋਣ ਤੱਕ ਭੁੰਨ ਲਾਂਗੇ। ਇਹਦੇ ਵਿੱਚ ਪਾਵਾਂਗੇ ਆਪਣੇ ਸਵਾਦ ਦੇ ਅਨੁਸਾਰ ਲੂਣ ਤੇ ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ ਦਾ, ਅੱਧਾ ਚਮਚ ਪਾਵਾਂਗੇ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ ਤੇ ਨਾਲ ਇਹਦੇ ਵਿੱਚ ਇੱਕ ਚਮਚ ਧਨੀਆ ਪਾਊਡਰ ਐਡ ਕਰਾਂਗੇ। ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ ਐਡ ਕਰਾਂਗੇ। ਮਸਾਲਿਆਂ ਨੂੰ ਅਸੀਂ ਪਿਆਜ਼ਾਂ ਨਾਲ ਭੁੰਨ ਲੈਣਾ ਆ ਚੰਗੀ ਤਰ੍ਹਾਂ। ਇਹਨਾਂ ਦਾ ਫਲੇਵਰ ਚੰਗੀ ਤਰ੍ਹਾਂ ਆ ਜਾਂਦਾ ਜਦੋਂ ਇਸ ਤਰੀਕੇ ਨਾਲ ਪਿਆਜ਼ਾਂ ਨਾਲ ਭੁੰਨਦੇ ਆ ਇਹਨਾਂ ਨੂੰ ਅਸੀਂ।
ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਦੋ ਟਮਾਟਰ ਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਨੂੰ ਮੈਂ ਲੰਬੇ ਪੀਸ ਵਿੱਚ ਕੱਟ ਕਰਕੇ ਲੈ ਲਿਆ। ਟਮਾਟਰਾਂ ਨੂੰ ਅਸੀਂ ਜ਼ਿਆਦਾ ਨਹੀਂ ਪਕਾਉਣਾ, ਇਹ ਥੋੜ੍ਹੇ ਜਿਹੇ ਕਰੰਚੀ ਹੀ ਰੱਖਾਂਗੇ ਸਬਜ਼ੀ ਦੇ ਅੰਦਰ। ਹਰੀ ਮਿਰਚ ਚਾਹੋ ਤਾਂ ਤੁਸੀਂ ਬਰੀਕ ਕਟਿੰਗ ਕਰਕੇ ਵੀ ਪਾ ਸਕਦੇ ਹੋ, ਪਰ ਲੰਬੇ ਪੀਸ ਵਿੱਚ ਕੱਟੀ ਹੋਈ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ, ਟੇਸਟੀ ਵੀ ਲੱਗਦੀ ਹੈ ਖਾਣ ਵਿੱਚ। ਤੇ ਨਾਲ ਹੀ ਅਸੀਂ ਫਰਾਈ ਕੀਤੀ ਹੋਈ ਅਰਬੀ ਐਡ ਕਰ ਦਾਂਗੇ ਇਹਦੇ ਵਿੱਚ, ਤੇ ਨਾਲ ਹੀ ਪਿਆਜ਼ ਜਿਹੜੇ ਅਸੀਂ ਫਰਾਈ ਕਰਕੇ ਰੱਖੇ ਸੀ। ਇਸ ਤਰੀਕੇ ਨਾਲ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਇਹਦੇ ਵਿੱਚ ਪਾਵਾਂਗੇ ਅਸੀਂ ਇੱਕ ਚਮਚ ਅਨਾਰਦਾਨੇ ਅਨਾਰਦਾਨੇ ਦਾ ਪਾਊਡਰ ਤੇ ਇੱਕ ਚਮਚ ਪਾਵਾਂਗੇ ਅਮਚੂਰ ਪਾਊਡਰ ਦਾ। ਇਹਨਾਂ ਦਾ ਟੇਸਟ ਸਬਜ਼ੀ ਵਿੱਚ ਬਹੁਤ ਜ਼ਿਆਦਾ ਵਧੀਆ ਆਉਂਦਾ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਬਹੁਤ ਜ਼ਿਆਦਾ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਹੁਣ ਦੇਖੋ, ਸਾਡੀ ਜਿਹੜੀ ਅਸੀਂ ਅਰਬੀ ਨੂੰ ਚੰਗੀ ਤਰ੍ਹਾਂ ਪਕਾਇਆ ਹੋਇਆ ਪਹਿਲਾਂ, ਸਾਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੈਗੀ। ਮਸਾਲਿਆਂ ਵਿੱਚ ਚੰਗੀ ਤਰ੍ਹਾਂ ਅਸੀਂ ਮਿਕਸ ਕਰਕੇ ਦੋ ਮਿੰਟ ਲਈ ਇਹਨੂੰ ਢੱਕ ਕੇ ਪਕਾ ਲਵਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਸਬਸਕ੍ਰਾਈਬ ਕਰਨਾ ਬਿਲਕੁਲ ਹੀ ਫ੍ਰੀ ਆ। ਬਹੁਤ ਹੀ ਆਸਾਨ ਰੈਸਪੀਜ਼ ਮੇਰੇ ਚੈਨਲ ਤੇ ਤੁਹਾਨੂੰ ਮਿਲਣਗੀਆਂ। ਤੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਦੇਖੋ, ਸਾਡੀ ਸਬਜ਼ੀ ਵੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਲਾਸਟ ਵਿੱਚ ਇਹਦੇ ਵਿੱਚ ਪਾਵਾਂਗੇ ਅਸੀਂ ਕੁੱਟ ਕੱਟਿਆ ਹੋਇਆ ਹਰਾ ਧਨੀਆ। ਬਹੁਤ ਜ਼ਿਆਦਾ ਟੇਸਟੀ ਸਾਡੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇਹਨੂੰ ਤੁਸੀਂ ਰਾਇਤਾ, ਇਹਦੇ ਨਾਲ ਤੁਸੀਂ ਰਾਇਤਾ ਵੀ ਲੈ ਸਕਦੇ ਹੋ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਬੱਚਿਆਂ ਦੇ ਟਿਫਨ ਵਿੱਚ ਵੀ ਤੁਸੀਂ ਇਹਨੂੰ ਦੇ ਸਕਦੇ ਹੋ। ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਊਗੀ। ਇੱਕਦਮ ਚਟਪਟੀ ਜਿਹੀ ਬਣ ਕੇ ਤਿਆਰ ਹੋਈ ਹੈ। ਅਸੀਂ ਹੁਣ ਇਹਨੂੰ ਸਰਵ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ, ਦੇਖਣ ਵਿੱਚ ਵੀ ਕਿੰਨੀ ਵਧੀਆ ਲੱਗ ਰਹੀ ਹੈ ਸਾਡੀ ਸਬਜ਼ੀ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ। ਫੀਡਬੈਕ ਜ਼ਰੂਰ ਸ਼ੇਅਰ ਕਰਿਆ ਕਰੋ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।